ਕਿਹੜੀ ਵੀਰ ਤੈਨੂੰ ਹੁਣ ਪਛਾਣ ਨਹੀਂ ਆਉਣ ਡਈ?
ਜਿਹੜੀ ਮੇਰੀ ਨਹੀਂ ਪਛਾਣ ਚ ਤਾਂ ਹੀ ਪੁੱਛਿਆ, ਬਾਕੀ ਨਹੀਂ ਪੁੱਛ ਲਿਆ।
ਸਾਰੀਆਂ ਫੋਟੋਆਂ ਆਪਣੀਆਂ ਹੀ ਆ ਵਿੱਚ।
ਆਹ ਕੌਣ ਆ?
ਹਾਂ ਤੇ ਮੇਰੀ ਸਹੇਲੀ ਉਹੀ ਆ ਮਨਪ੍ਰੀਤ, ਜਿਹੜੀ ਮੇਰੀ ਬੈਸਟ ਫਰੈਂਡ ਵਾ, ਹੋਰ ਤੇ ਕੋਈ ਵੀ ਨਹੀਂ ਆ, ਵੇਖੋ ਹਾਂ।
ਅੱਛਾ, ਆਹ ਵਾ ਮਨਪ੍ਰੀਤ।
ਹਾਂਜੀ ਵੀਰ, ਇਹੀ ਆ।
ਇਹਦੀ ਨਿਗਾਹ ਕਮਜ਼ੋਰ ਵਾ, ਐਨਕਾਂ ਲਾਈਆਂ ਨੇ।
ਆਹੋ, ਥੋੜੀ ਥੋੜੀ ਹੈਗੀ ਆ। ਜਾ ਲੈਂਦੇ ਵੀਰ, ਫੋਨ ਰੱਖ ਲਾ ਹਾਂ ਤੂੰ, ਭਾਵੇਂ ਸਾਰਾ ਦਿਨ ਆਪਣੇ ਕੋ ਵੇਖ ਲਾ ਵਿੱਚੋਂ ਕੀ ਨਿਕਲਣਾ ਵਾ।
ਤੇ ਫੋਨ ਤੇਰਾ ਮੈਂ ਸਿਰ ਚ ਮਾਰਨਾ, ਫੋਨ ਤੋਂ ਤਾਂ ਪਤਾ ਲੱਗ ਜਾਂਦਾ ਬੰਦਾ ਕਿੱਥੇ ਹੈ।
ਵੇਖ ਲਓ, ਜਾ ਲੈਣ ਦੋ ਹਾਂ ਵੀਰ, ਤੁਸੀਂ ਮੰਮੀ ਨੂੰ ਕਹੋ, ਮੰਮੀ ਵੀ ਨਹੀਂ ਮੇਰੇ ਨਾਲ ਬੋਲਣ ਡਈ ਚੱਜ ਸਵਾਦ ਨਾਲ।
ਅੱਜ ਕੱਲ ਫੋਨ ਤੋਂ ਤਾਂ ਪਤਾ ਲੱਗਦਾ ਬੰਦਾ ਕਿੱਥੇ ਫਿਰਨ ਡਿਆ, ਕਿੱਥੇ ਨਹੀਂ ਫਿਰਨ ਡਿਆ, ਲੋਕੇਸ਼ਨ ਟਰੇਸ ਹੋ ਜਾਂਦੀ ਹੈ।
ਚੱਲ ਜੇ ਫਿਰ ਲੋਕੇਸ਼ਨ ਹੀ ਔਨ ਕਰਕੇ ਭੇਜ ਦੇ ਮੈਨੂੰ।
ਤੈਨੂੰ ਮੈਂ ਇੱਕ ਵਾਰ ਕਿਹਾ, ਮੈਨੂੰ ਪੂਰੀ ਪਹੁੰਚਣ ਕਰ ਲੈਣ ਦੇ, ਫੇਰ ਮੈਂ ਘੱਲੂੰਗਾ ਸਾਰਿਆਂ ਨਾਲ ਸਲਾਹ ਕਰਕੇ।
ਤੂੰ ਹੀ ਮਨਾਉਣਾ ਸਾਰਿਆਂ ਨੂੰ, ਮਨਾ ਲਾ, ਤੇਰੇ ਕਹਿਣ ਤੇ ਸਾਰਿਆਂ ਨੇ ਭੇਜ ਦੇਣਾ ਵੀਰ।
ਬਥੇਰੀ ਪੜ੍ਹਾਈ ਹੋ ਗਈ ਹੈ, ਰੋਟੀਆਂ ਪਕਾਉਣੀਆਂ, ਕੋਈ ਗੱਲ ਨਹੀਂ, ਆਇਆ ਨਹੀਂ ਉਦਾਂ ਵੀ।
ਵੇਖ ਲਾ ਹਾਂ ਵੀਰ।
ਤੈਨੂੰ ਸੁਣਦਾ ਨਹੀਂ ਕਰਾਂ। ਕੰਨ ਖਾਈ ਜਾਂਦੀ ਹੈ। ਕੀ ਪਤਾ ਕੁੜੀ ਸੱਚੀ ਹੋਵੇ ਤੇ ਮੈਂ ਹੀ ਗਲਤ ਹੋਵਾਂ, ਪਰ ਡਰ ਵੀ ਲੱਗਦਾ, ਜ਼ਮਾਨਾ ਹੀ ਬੜਾ ਖਰਾਬ ਆ। ਬਦਨਾਮੀ ਹੋ ਗਈ, ਹੱਥ ਵੱਸ ਨਹੀਂ ਆਉਂਦੀ, ਸਾਰੇ ਟੱਬਰ ਦੀ ਬਦਨਾਮੀ ਹੋਣੀ ਹੈ, ਖਾਨਦਾਨ ਦੀ ਬਦਨਾਮੀ ਹੋਣੀ ਹੈ। ਇਹ ਕੁੜੀਆਂ ਵੀ ਭੋਲੀਆਂ ਹੁੰਦੀਆਂ, ਝੱਟ ਤੇ ਗੱਲਾਂ 'ਚ ਆ ਜਾਂਦੀਆਂ, ਤੇ ਮੁੰਡੇ ਬੜੇ ਚਲਾਕ ਹੁੰਦੇ ਆ। ਚੱਲ ਵੇਹਨੇ ਦੋ ਦਿਨ ਫੋਨ ਰੱਖ ਕੇ, ਫਿਰ ਕਰਦਾ, ਕੋਈ ਨਹੀਂ। ਮੈਨੂੰ ਪਤਾ ਲੱਗ ਗਿਆ ਨਾ ਕਿਹੜਾ ਫੋਨ ਕਰਦਾ, ਉਹਦੇ ਤੇ ਮੈਂ ਟੋਟੇ ਕਰੂੰਗਾ ਨਾ, ਭਾਵੇਂ ਰੋਂਗ ਨੰਬਰ ਹੀ ਕਰਦਾ ਆ, ਉਹਨੂੰ ਦੱਸ ਦੂੰ ਕਿ ਕਿੱਦਾਂ ਕਿਹਦੇ ਘਰ ਫੋਨ ਕਰੀਦਾ।
ਪੜ੍ਹਨ ਡਿਆ ਪੁੱਤ?
ਹਾਂਜੀ।
ਕਿੰਨਾ ਕੁ ਰਹਿ ਗਿਆ ਪੜ੍ਹਨ ਵਾਲਾ?
ਰਹਿੰਦਾ ਹਜੇ।
ਅੱਛਾ, ਪੇਪਰ ਵਾ ਕਿ ਟੈਸਟ ਵਾ ਜਾਂ ਕੀ ਆ?
ਟੈਸਟ ਵਾ।
ਅੱਛਾ, ਤੇ ਮੈਂ ਗੁਰਜੋਤ ਆਖਣ ਡਈ ਆ ਵੀ ਹੁਣ ਮਨਪ੍ਰੀਤ ਨੂੰ ਤੇ ਵਿਆਹ ਦੇਣਾ ਵਾ।
ਮੈਂ ਇੰਨੀ ਛੇਤੀ?
ਪੁੱਤ ਛੇਤੀ, ਹੁਣ ਤੇ ਜਵਾਨ ਹੋਈ ਆ ਭੈਣ।
ਹਜੇ ਠਹਿਰ ਕੇ ਵਿਆਹ ਲਓ ਲੇਟ ਥੋੜੀ।
ਨਹੀਂ ਪੁੱਤ, ਹੁਣ ਆਪਾਂ ਗਏ ਸੀ ਨਾ ਉੱਥੇ ਸੁੱਖ ਕੇ ਘਰ ਜਿੱਦਣ ਕੱਲ।
ਠੀਕ।
ਤੇ ਤੈਨੂੰ ਦੱਸਿਆ ਤੇ ਹੈ ਨਹੀਂ ਆਪਾਂ, ਤੇ ਹੁਣ ਤੈਨੂੰ ਦੱਸਣ ਲੱਗੇ ਆ ਵੀ ਉਹ ਮੁੰਡਾ ਸਾਨੂੰ ਪਸੰਦ ਆ ਗਿਆ, ਸੁੱਖ ਦਾ ਭਰਾ।
ਉਹ ਕੌਣ ਆ?
ਸੁੱਖ ਜਿਹੜੀ ਮਨਪ੍ਰੀਤ ਦੀ ਸਹੇਲੀ ਆ।
ਉਹਦਾ ਭਰਾ ਵਾ, ਜਵਾਨ ਵਾ, ਵਿਆਹੁਣ ਵਾਲਾ ਵਾ ਉਹ।
ਠੀਕ।
ਤੇ ਅਸੀਂ ਗਏ ਹਾਂ ਮਿਲਣ ਤੇ ਅਸੀਂ ਆਖਿਆ ਚੱਲ ਵੇਖਾਂ ਚਾਖਾਂਗੇ ਤੇ ਸਾਨੂੰ ਸੂਤਰ ਆ ਗਈ ਆ ਗੱਲ, ਮੁੰਡਾ ਬੜਾ ਸੋਹਣਾ ਵਾ।
ਠੀਕ।
ਤੇ ਨਾਲੇ ਇਹ ਸਹੇਲੀਆਂ ਸਹੇਲੀਆਂ ਤੇ ਨਾਲੇ ਚੱਲ ਰਿਸ਼ਤੇਦਾਰੀ ਪੁੱਤ ਵੱਧ ਜੂਗੀ।
ਫਿਰ ਮੈਂ ਖੇਡਿਆ ਕਿੰਨਾ ਕਰੂੰ? ਮੇਰਾ ਜੀ ਨੀ ਲੱਗਿਆ ਕਰਨਾ।
ਪੁੱਤ, ਜੀ ਕਿਉਂ ਨਹੀਂ ਲੱਗਿਆ ਕਰਨਾ? ਤਾਂ ਤੂੰ ਉੱਥੇ ਚੱਲ ਜਾਇਆ ਕਰੀਂ ਮਿਲਣ।
ਪਰ ਉੱਥੇ ਏਦਾਂ ਨਹੀਂ ਨਾ ਮੌਜ ਹੋਣੀ।
ਕਿਉਂ, ਮੌਜ ਕਿਉਂ ਨਹੀਂ ਹੋਣੀ ਪੁੱਤ?
ਉੱਥੇ ਏਦਾਂ ਰੌਲਾ ਨਹੀਂ ਨਾ ਪੈਣਾ, ਖੇਡਿਆ ਨਹੀਂ ਜਾਣਾ।
ਐਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ ਵੀ ਖੇਡਿਆ ਕਿਉਂ ਨਹੀਂ ਗਾ ਜਾਣਾ। ਤੇਰੀ ਵੱਡੀ ਭੈਣ ਹੋਣੀ ਆ, ਤੂੰ ਨਿੱਕਾ ਵੀਰ ਹੋਣਾ ਵਾ, ਉਹਨੇ ਤੈਨੂੰ ਜ਼ਿਆਦਾ ਪਿਆਰ ਕਰਿਆ ਕਰਨਾ ਸਗੋਂ ਉੱਥੇ ਸਹੁਰੇ ਜਾ ਕੇ ਵੀ ਮੇਰਾ ਵੀਰ ਆਇਆ ਵਾ।
ਪਰ ਉੱਥੇ ਉਹ ਜਿਹੜੇ ਹੋਣੇ ਆ ਪ੍ਰਾਹੁਣੇ, ਉਹਨਾਂ ਸਾਹਮਣੇ ਨਹੀਂ ਨਾ ਏਦਾਂ ਹੋਣਾ।
ਚੱਲ ਅੱਛਾ, ਸੁਣ ਮੇਰੀ ਗੱਲ, ਜਿੱਦਾਂ ਹੋਊ ਠੀਕ ਆ। ਹੁਣ ਤੈਨੂੰ ਅਸੀਂ ਵਿਆਹੁਣਾ ਵਾ ਤੇ ਤੂੰ ਪੁੱਤ ਇਹ ਨਾ ਹੋਵੀਂ ਵੀ ਤੂੰ ਸਾਨੂੰ ਮੁੜ ਕੇ ਪੁੱਛੇ ਨਾ, ਮਾਂ ਨੂੰ, ਪਿਓ ਨੂੰ ਤੇ ਨਾ ਭੈਣ ਨੂੰ ਨਾ ਪੁੱਛੇ ਤੂੰ।
ਹਜੇ ਕਿਹੜਾ ਹੁਣੇ ਵਿਆਹ ਹੋਣਾ ਮੇਰਾ, ਛੋਟਾ ਹਜੇ ਤੇ ਮੈਂ ਕਿੰਨਾ ਹੀ।
ਪੁੱਤ, ਛੋਟਾ ਤੇ ਹੈਗਾ ਵਾ ਤੇ ਵੱਡਾ ਹੋਣਾ ਵਾ ਤੇ ਸਾਰੇ ਕੰਮ ਹੀ ਕਰਨੇ ਆ ਆਪਾਂ।
ਹਾਂਜੀ। ਉਹ ਕੋਈ ਨਹੀਂ, ਸਮਝਾ ਦੋ ਉਹਨੂੰ, ਮੈਂ ਕਹੂੰ ਏਦਾਂ ਨਹੀਂ ਕਰਨਾ।
ਆਹੋ, ਏਦਾਂ ਨਹੀਂ ਕਰਨਾ, ਚੰਗਾ? ਤੇ ਕੋਈ ਨਹੀਂ, ਵਿਆਹ ਤੇ ਹੋਣਾ, ਸਾਰੇ ਕੰਮ ਹੀ ਕਰਨੇ ਆ ਆਪਾਂ। ਤੇ ਪੁੱਤ ਫੇਰ ਮਨਪ੍ਰੀਤ ਨੇ ਵੀ ਆਇਆ ਕਰਨਾ, ਫੇਰ ਇਹ ਨਨਾਣ ਭਰਜਾਈ ਤੇਰੀ ਵਹੁਟੀ ਨਾਲ ਗੱਲਾਂ ਬਾਤਾਂ ਮਿਲਿਆ ਕਰਨਗੀਆਂ, ਚੀਜ਼ਾਂ ਲਿਆ ਲਿਆ ਦਿਆ ਕਰੂਗੀ, ਠੀਕ ਆ?
ਹਾਂਜੀ।
ਆਹੋ, ਤੇ ਤੂੰ ਹੁਣ ਕੀ ਰੋਟੀ ਰਾਟੀ ਖਾਣੀ ਕਿ ਠਹਿਰ ਕੇ ਖਾਣੀ ਆ?
ਨਹੀਂ, ਹਜੇ ਨਹੀਂ ਖਾਣੀ ਮੈਂ।
ਹਾਂ।
ਹਜੇ ਭੁੱਖ ਹੈ ਨਹੀਂ।
ਅੱਛਾ, ਤੇ ਚੱਲ ਪੜ੍ਹ ਲੈ ਫਿਰ ਤੂੰ, ਹੈਂ?
ਹਾਂਜੀ।
ਆ ਜਾ, ਹੁਣ ਚੰਗੀ ਰਹੀ ਆ ਨਾ? ਹੁਣ ਕਾਲਜ ਤੋਂ ਵੀ ਬੈਠੀ ਆ, ਇਹ ਵੇਲੇ ਤਿਆਰ ਹੋ ਕੇ ਤੇ ਜਾਂਦੀ ਹੁੰਦੀ ਸੀ ਤੂੰ, ਹੈਂ? ਤੈਨੂੰ ਮੈਂ ਬੜਾ ਸਮਝਾਇਆ ਸੀ, ਤੈਨੂੰ ਕੀਤਾ ਸੀ ਵੀ ਧੀਏ ਵੇਖੀਂ ਕਿਤੇ ਕੋਈ ਕੰਮ ਨਾ, ਕੋਈ ਮਾੜਾ ਕਦਮ ਨਾ ਚੁੱਕੀਂ ਕੋਈ, ਤੇ ਤੂੰ ਉਹੋ ਗੱਲ ਕੀਤੀ ਨਾ।
ਮੰਮੀ, ਮੈਂ ਜਦੋਂ ਆਖਣ ਡਈ ਆ ਵੀਰ ਨੂੰ ਵੀ ਰੋਂਗ ਨੰਬਰ ਵਾ, ਰੋਂਗ ਨੰਬਰ, ਵੀਰ ਮੰਨਦਾ ਹੀ ਨਹੀਂ ਮੇਰੀ ਗੱਲ।
ਉਹਨਾਂ ਮੰਨਣੀ? ਉਹ ਤਾਂ ਆਂਹਦੇ ਵੱਢ ਕੇ ਦਰਿਆਏ ਪਾ ਦੇਣੀ ਆ। ਨੂੰਹ ਕੋ ਵੀ ਮੈਨੂੰ ਤੂੰ ਮਿਹਣਿਆਂ ਜੋਗੀ ਕਰ ਦਿੱਤਾ, ਝੱਟ ਉਹਨੇ ਮੈਨੂੰ ਮਿਹਣਾ ਮਾਰਨਾ।
ਕੀ ਕੀਤਾ ਵਾ ਮੰਮੀ? ਤੁਸੀਂ ਜਾਣ ਕੇ ਮੇਰੇ ਦੁਆਲੇ ਹੀ ਹੋਈ ਜਾਂਦੇ, ਦੁਆਲੇ ਹੀ ਹੋਈ ਜਾਂਦੇ ਜੇ।
ਕੀ ਕਰਾਂ ਮੈਂ? ਉਹ ਤਾਂ ਮੈਨੂੰ ਜੀਣ ਨਹੀਂ ਦਿੰਦੇ। ਆਂਹਦੇ ਮਾਂ ਤੈਨੂੰ ਨਹੀਂ ਪਤਾ। ਤੇ ਜੇ ਮੈਨੂੰ ਕੋਈ ਪਤਾ ਹੁੰਦਾ ਤਾਂ ਮੈਂ ਉਹਨਾਂ ਨੂੰ ਆਂਹਦੀ।
ਮੰਮੀ, ਮੈਂ ਤੇ ਵੀਰ ਉਹਨਾਂ ਨੂੰ ਦੱਸਿਆ ਵਾ ਵੀ ਤੁਹਾਡੇ ਕੋਲੋਂ ਫੋਨ, ਤੁਸੀਂ ਪੁੱਛ ਲਓ, ਵੇਖ ਲਓ, ਪਤਾ ਕਰ ਲਓ।
ਮੈਂ ਹੁਣ ਕੀ ਕਰਾਂ? ਮੈਨੂੰ ਤਾਂ ਉਹਨਾਂ ਨੇ ਆਪ, ਮੈਂ ਤੇ ਆਪ ਦੁਖੀ ਹੋ ਗਈ ਆ। ਮੈਨੂੰ ਤੇ ਉਹ ਛੱਡਣ ਨਹੀਂ ਡਏ। ਕਦੀ ਆਂਹਦੇ ਵੱਢਣਾ ਤੇ ਕਦੀ ਆਂਹਦੇ ਕੁਛ ਕਰਨਾ ਤੇ ਕੁਛ ਕਰਨਾ। ਮੇਰੇ ਕੋਲ ਤੇ ਆਪ ਨਹੀਂ ਝੱਲਿਆ ਜਾਣ ਡਿਆ।
ਮੰਮੀ, ਤੁਸੀਂ ਵੀ ਇੱਕੋ ਗੱਲ ਕਰੀ ਜਾਂਦੇ, ਉਹਨਾਂ ਤੇ ਯਕੀਨ ਕਰੀ ਜਾਂਦੇ ਬਸ।
ਤੇ ਕੀ ਕਰਾਂ ਫਿਰ, ਉਹ ਮੇਰੇ ਪੁੱਤ ਵਾ। ਹੁਣ ਮੈਂ ਕੀ ਕਰਾਂ? ਯਕੀਨ ਨਾ ਕਰਾਂ ਤੇ ਮੈਂ ਕੀ ਕਰਾਂ? ਤੂੰ ਤਾਂ ਧੀ ਮੇਰੀ ਬਣੀ ਨਾ।
ਮੰਮੀ, ਫੜਾ ਹੀ ਦਿੱਤਾ ਮੰਨੇ ਵੀਰ ਕੋਲ ਫੋਨ, ਕੀ ਪਤਾ ਲੱਗ ਗਿਆ ਵਿੱਚੋਂ?
ਹੁਣ ਹੀ ਫੜਾਤਾ ਨਾ, ਤੂੰ ਉਦੋਂ ਹੀ ਦੱਸ ਦਿੰਦੀ ਓ ਵੀ ਮੈਨੂੰ ਆਹ ਗੱਲ ਵਾ, ਮੈਨੂੰ ਇਸ ਤਰ੍ਹਾਂ ਕੋਈ ਮੈਸੇਜ ਆਉਂਦਾ, ਕੋਈ ਮੇਰੇ ਨਾਲ ਗੱਲ ਕਰਦਾ, ਤੇ ਉਹ ਉਦੋਂ ਦੱਸ ਦਿੰਦੀ ਓ ਤੂੰ। ਤੇ ਤੂੰ ਵੀ ਚੰਗੀ ਰਹਿ ਜਾਂਦੀ ਤੇ ਮੈਂ ਵੀ ਚੰਗੀ ਰਹਿ ਜਾਂਦੀ। ਹੁਣ ਮੇਰੇ ਗਲ ਉਹ ਭੱਜ ਭੱਜ ਪੈਂਦੇ ਆ। ਮੈਂ ਕੀ ਕਰਾਂ ਦੱਸ?
ਮੈਂ ਤੇ ਡਰਦੀ ਨੇ ਨਹੀਂ ਦੱਸਿਆ, ਹੁਣ ਮੈਂ ਕੀ ਕਰਾਂ ਦੱਸੋ?
ਤੈਨੂੰ ਦੱਸਣਾ ਚਾਹੀਦਾ ਸੀ ਨਾ।
ਜਾਣਾ ਦੋ ਆ ਮੰਮੀ ਕਾਲਜ, ਹੁਣ ਮੇਰੀ ਪੜ੍ਹਾਈ ਵਿੱਚੇ ਰਹਿਣ ਦੇਣੀ ਫਿਰ?
ਤੇ ਮੈਂ ਕੀ ਕਰਾਂ ਹੁਣ, ਉਹਨਾਂ ਨੂੰ ਪੁੱਛ ਲਾ। ਮੇਰੇ ਤਾਂ ਹੁਣ ਕੋਈ ਵੱਸ ਨਹੀਂ ਧੀਏ ਚੱਲਣ ਡਿਆ। ਮੈਨੂੰ ਤਾਂ ਵੱਢ ਵੱਢ ਖਾਣ ਡਏ ਆ ਦੋਵੇਂ ਭਰਾ ਹੀ।
ਉਹਨਾਂ ਨੇ ਮੰਮੀ ਸੁਣਨੀ ਆ ਮੇਰੀ, ਜੇ ਤੁਸੀਂ ਕਹੋਗੇ ਤੁਹਾਡੀ ਘਰੇ ਮੰਨ ਲੈਣ।
ਮੇਰੀ ਉਹਨਾਂ ਕਿੱਥੇ ਮੰਨਣੀ ਆ? ਉਹ ਤੈਨੂੰ ਅੱਗੇ ਪਤਾ ਵੀ ਦੋਵਾਂ ਭਰਾਵਾਂ ਦਾ ਵੀ ਜਿੱਦਾਂ ਦੇ ਉਹ ਹੈਗੇ ਆ। ਤੈਨੂੰ ਇੰਨਾ ਸਮਝਾਉਂਦੇ ਹੁੰਦੇ ਸੀਗੇ ਵੀ ਤੂੰ ਜਾਣਾ ਵਾ ਤਾਂ ਧਿਆਨ ਨਾਲ ਜਾਇਆ ਕਰ।
ਧਿਆਨ ਨਾਲ ਹੀ ਜਾਂਦੀ ਸੀ ਮੰਮੀ ਮੈਂ।
ਮੇਰੇ ਨਹੀਂ ਧੀਏ ਕੋਈ ਵੱਸ, ਮੇਰੀ ਨਹੀਂ ਉਹ ਸੁਣਦੇ।
ਕੀ ਆ? ਕਿੱਧਰ ਧਿਆਨ ਆ?
ਕੁਛ ਨਹੀਂ ਵੀਰ।
ਤੇਰਾ ਧਿਆਨ ਮੇਰੇ ਫੋਨ ਵੱਲ ਰਹਿੰਦਾ ਵਾ।
ਕੀ ਲੱਭ ਗਿਆ ਹੁਣ ਤੁਹਾਡੇ ਕੋਲ ਹੀ ਆ, 2 ਦਿਨ ਹੋ ਗਏ ਫੋਨ, ਫੋਨ 'ਚ ਕੁਛ ਨਿਕਲਿਆ ਵਾ?
ਆਪੇ ਲੱਭੂ ਕੋਲ ਕੋ।
ਸਾਰਾ ਦਿਨ ਤੂੰ ਬਸ ਇੱਥੇ ਹੀ CID ਕਰਦਾ ਰਹਿਣਾ ਫੋਨ ਤੇ ਹੀ।
ਤੈਨੂੰ ਜਾਨ ਟੁੱਟਦੀ ਫੋਨ ਬਿਨਾ?
ਫੋਨ ਬਿਨਾਂ ਨਹੀਂ ਟੁੱਟਣ ਡਈ, ਜਾ ਲੈਣ ਦੋ ਹਾਂ ਕਾਲਜ।
ਕਿਤੇ ਨਹੀਂ ਪੜ੍ਹਾਈ ਪਿੱਛੇ ਪੈਣ ਲੱਗੀ ਤੇਰੀ।
ਮੰਮੀ ਵੀ ਨਹੀਂ ਮੰਨਦੀ, ਮੰਮੀ ਆਂਦੀ ਵੀਰਾਂ ਨਾਲ ਗੱਲ ਕਰ ਲਾ, ਤੁਸੀਂ ਵੀ ਨਹੀਂ ਮੰਨਣ ਡਏ।
ਤੈਨੂੰ ਕਹਿ ਤੇ ਰਿਹਾ, ਸਲਾਹ ਤਾਂ ਦੱਸਾਂਗੇ। ਤੂੰ ਵੱਖਰਾ ਹੀ ਹੋਰ ਹੀ ਰੌਲਾ ਪਾਇਆ। ਇਹ ਟੈਨਸ਼ਨ ਦਿਮਾਗ ਦੇ ਉੱਤੇ, ਤੂੰ ਇੱਕ ਤੇੜੀ ਨਹੀਂ।
ਕਾਹਦੀ ਟੈਨਸ਼ਨ ਵਾ?
ਜੋ ਕੁੜੀਆਂ ਜਵਾਨ ਟੈਨਸ਼ਨ ਹੁੰਦੀ ਆ।
ਦੇ ਦੇ ਆ ਫੋਨ ਵੀਰ।
ਤੇਰੀ ਜਾਨ ਟੁੱਟਦੀ ਮੈਂ ਕਹਿਣਾ ਫੋਨ ਤੇ ਮੈਂ।
ਹੁਣ ਮੇਰੇ ਮਨਪ੍ਰੀਤ ਨਾਲ ਗੱਲ ਕਰਨੀ, ਉਹਨੂੰ ਪੁੱਛਣਾ ਗਈ ਸੀ ਕਾਲਜ, ਕੀ ਕੰਮ ਕਰਾਇਆ ਕੀ ਨਹੀਂ।
ਆਪੇ ਫੋਨ ਆ ਜਾਣਾ ਉਹਦਾ। ਮੈਂ ਕਰਾ ਦੂੰਗਾ ਜੇ ਫੋਨ ਆਊਗਾ। ਜ਼ਰੂਰੀ ਨਹੀਂ ਆ ਫੋਨ ਤੇ ਗੱਲ ਕਰਨੀ ਫੋਨ ਤੇ। ਤੇਰੀ ਪੜ੍ਹਾਈ ਲੋਕਾਰ ਵਾ।
ਬੈਠੇ ਆ?
ਹਾਂ, ਉਹ ਮੈਂ ਡਿਆ ਸੀ ਨੰਬਰ ਜਿਹਾ ਲੱਭਣ ਇੱਕ ਆੜ੍ਹਤੀਏ ਦਾ, ਮੈਂ ਕਿਹਾ ਮੈਂ ਚੱਲ ਫੋਨ ਕਰਦਾ ਉਹਨੂੰ ਵੀ ਖਾਦ ਖੜਨੀ ਆ ਵੀ ਆ ਗਈ ਆ ਕਿ ਨਹੀਂ।
ਅੱਛਾ, ਅੱਛਾ। ਸਵੇਰੇ ਵੀ ਲਾਉਣ ਡਏ ਤੁਸੀਂ?
ਸਵੇਰੇ ਲੱਗਾ ਹੀ ਨਹੀਂ।
ਅੱਛਾ।
ਤੇ ਮੈਂ ਕਿਹਾ ਚੱਲ ਦੂਜੇ ਨੰਬਰ ਤੇ ਲਾਉਣਾ ਭਲਾ।
ਮੈਂ ਵੀ ਹੁਣ ਇੱਕ ਸਲਾਹ ਕਰਨ ਲੱਗੀ ਤੁਹਾਡੇ ਨਾਲ।
ਅੱਛਾ।
ਗੁਰਜੋਤ ਨਾਲ ਤੇ ਮੈਂ ਕਰਕੇ ਆਈ ਗੱਲ।
ਹਾਂ।
ਗੁਰਜੋਤ ਓਦਾਂ ਨਿਆਣਾ ਵਿਚਾਰਾ, ਗੁਰਜੋਤ ਨੇ ਤਾਂ ਕਿਸੇ ਗੱਲ ਦਾ ਮੈਨੂੰ ਜ਼ਿਆਦਾ ਹੁੰਗਾਰਾ ਹੀ ਨਹੀਂ ਭਰਿਆ।
ਨਹੀਂ, ਉਹਨੂੰ ਨਿਆਣੇ ਨੂੰ ਕੀ ਪਤਾ ਜੇ ਗੱਲਾਂ ਦਾ।
ਉਹੋ ਹੀ ਮੈਂ ਓਦਾਂ ਉਹਨੂੰ ਦੱਸਿਆ ਰੁਕੀ ਰੁਕੀ, ਮੈਂ ਕਿਹਾ ਵੀ ਏਦਾਂ ਕਰਕੇ ਮਨਪ੍ਰੀਤ ਦਾ ਰਿਸ਼ਤਾ ਕਰਨਾ ਵਾ।
ਆਹੋ।
ਵੀ ਆਪਾਂ ਗਏ ਹਾਂ ਤੇ ਵੀ ਸਾਨੂੰ ਚੰਗਾ ਲੱਗਾ ਮੁੰਡਾ। ਤੇ ਉਹ ਆਂਹਦਾ ਅਜੇ ਨਹੀਂ ਕਰਨਾ, ਮੈਂ ਲੜਨਾ ਕਿਹਦੇ ਨਾਲ ਵਾ, ਮੈਂ ਏਦਾਂ ਓਦਾਂ, ਉਹ ਤੇ ਬਸ ਏਦਾਂ ਹੀ ਚੁੱਪ ਜਿਹਾ ਹੀ ਹੋ ਗਿਆ ਤੇ।
ਨਿਆਣੇ ਵਾਲੀਆਂ ਗੱਲਾਂ ਕੇ।
ਆਹੋ।
ਤੇ ਮਨ 'ਚ ਹੋਊਗਾ ਨਾ ਵੀ ਅਸੀਂ ਦੋਵੇਂ ਭੈਣ ਭਰਾ ਖੇਡਦੇ ਆ ਤੇ ਮੈਂ ਮੁੜ ਕੇ ਕਿਹਦੇ ਨਾਲ
ਕਿਹਦੇ ਨਾਲ ਖੇਡੂੰ। ਤੇ ਮੈਂ ਕਿਹਾ ਕੋਈ ਨਹੀਂ ਪੁੱਤ, ਤੂੰ ਅਜੇ ਨਿੱਕਾ, ਜਦੋਂ ਤੂੰ ਵੱਡਾ ਹੋ ਗਿਆ ਤੇਰਾ ਵਿਆਹ ਕਰ ਦੇਣਾ ਵਾ। ਆਹੋ। ਕਹਿੰਦਾ ਮੈਂ ਨਹੀਂ ਅਜੇ ਕਰਾਉਣਾ, ਮਨਪ੍ਰੀਤ ਦਾ ਵੀ ਨਹੀਂ ਅਜੇ ਕਰਨਾ, ਕਈ ਕੁਛ ਬੋਲਣ ਡਿਆ ਸੀਗਾ।
ਅੱਛਾ, ਨਹੀਂ ਨਹੀਂ, ਕੋਈ ਨਹੀਂ, ਨਿਆਣਾ ਵਾ, ਕਰਨਾ ਹੀ ਆ, ਹੁਣ ਕੀ ਕਰਨਾ। ਤੇ ਤੁਰੇ ਹੋਵਾਂਗੇ ਨਾ ਹੁਣ, ਤੇ ਫੇਰ ਹੀ ਬੰਦਾ ਮੰਜ਼ਿਲ ਤੇ ਪਹੁੰਚਦਾ।
ਪਹੁੰਚਦਾ ਵਾ। ਤੇ ਮੈਂ ਆਖਣ ਡਈ ਆ ਵੀ ਹੁਣ ਉਹਨਾਂ ਨੂੰ ਕਰੋ ਫੋਨ ਫਾਨ ਜਾਂ ਕਿੱਦਾਂ ਕਰਨੀ ਆ ਗੱਲ?
ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਮੁੜ ਕੇ, ਆਪੇ ਫੋਨ ਕਰਨਗੇ ਹੀ ਆਪੇ।
ਤੇ ਗੱਲ ਉਹਨਾਂ ਨੇ ਕੀ ਕਰਨੀ ਆ? ਆਪਾਂ ਕਿਹੜੀ ਉਹਨਾਂ ਨਾਲ ਕੋਈ ਸਹੀ ਗੱਲ ਕਰਕੇ ਆਏ ਆ? ਆਪਾਂ ਤਾਂ ਸਿਰਫ ਇੰਨਾ ਹੀ ਆਖਿਆ ਵਾ ਵੀ ਆਪਾਂ ਰਿਸ਼ਤਾ ਬਣਾ ਲੈਣਾ ਵਾ, ਰਿਸ਼ਤੇਦਾਰੀ ਬਣਾ ਲੈਣੀ ਆ, ਏਦਾਂ ਹੀ ਕਿਹਾ ਵਾ। ਅਸੀਂ ਕਿਹੜਾ ਆਖਿਆ ਵਾ ਵੀ ਅਸੀਂ ਰੁਪਈਆ ਰੱਖਣਾ ਵਾ ਜਾਂ ਸਾਡੀ ਕੁੜੀ ਵੇਖ ਲਓ ਜਾਂ ਕਿੱਦਾਂ, ਕੋਈ ਗਲਤ ਨਹੀਂ ਆਪਾਂ ਕਰਕੇ ਆਏ।
ਹਾਂ, ਗੱਲ ਤਾਂ ਤੇਰੀ ਠੀਕ ਵਾ, ਪਰ ਤੈਨੂੰ ਪਸੰਦ ਵਾ ਸਾਰਾ ਪਰਿਵਾਰ?
ਆਹ, ਮੈਨੂੰ ਤਾਂ ਉਦਾਂ ਬੜਾ ਵਧੀਆ ਲੱਗਾ ਈ।
ਜੇ ਤੈਨੂੰ ਪਸੰਦ ਵਾ ਤੇ ਫਿਰ ਮੈਨੂੰ ਵੀ ਠੀਕ ਆ, ਵਧੀਆ।
ਆਹੋ। ਤੇ ਪਰ ਹੁਣ ਇੱਕ ਗੱਲ ਹੋਰ ਵਾ ਵੀ ਸੁੱਖ ਹੋਣੀ ਤੇ ਸਹੇਲੀਆਂ ਸਹੇਲੀਆਂ ਵਾ, ਤੇ ਸੁੱਖ ਉਦਣ ਚੱਲ ਸਾਡੇ ਘਰ ਆ ਗਈ ਆ, ਤੇ ਮਨਪ੍ਰੀਤ ਥੋੜਾ ਉਹਨਾਂ ਦੇ ਘਰ ਗਈ ਆ।
ਹਾਂ, ਨਹੀਂ, ਮਨਪ੍ਰੀਤ ਨਹੀਂ ਗਈ
ਆਹੋ, ਤੇ ਉਹਨਾਂ ਨੇ ਕਿਹੜਾ ਵੀ ਮੁੰਡੇ ਨੇ ਕੁੜੀ ਵੇਖੀ ਆ।
ਪਰ ਇੱਕ ਗੱਲ ਹੋਰ ਵੀ ਆ, ਜੇ ਤੇ ਪੜ੍ਹਦੀਆਂ ਵਾ, ਭਾਵੇਂ ਚਲ ਵੀ ਗਈ ਹੋਵੇ ਸੁੱਖ ਦੇ ਨਾਲ, ਉਹਨੇ ਕਿਹੜਾ ਸਾਨੂੰ ਆਣ ਕੇ ਦੱਸਿਆ? ਅੱਛਾ, ਨਹੀਂ ਗਈ ਜਾਂਦੀ?
ਨਹੀਂ ਗਈ। ਜਦੋਂ ਜਿੱਥੇ ਵੀ ਕਿਤੇ ਜਾਂਦੀਆਂ, ਖਲੋਂਦੀਆਂ, ਪਾਣੀ ਪੀਂਦੀਆਂ, ਸਕੰਜਵੀ ਪੀਂਦੀਆਂ, ਸਭ ਕੁਝ ਆਣ ਕੇ ਦੱਸਦੀਆਂ ਵਾ।
ਹਾਂ।
ਏਦਾਂ ਨਹੀਂ ਗਈ, ਏਦਾਂ ਵਿਕਾਸ ਜਿਹੜਾ ਵਾ ਨਾ, ਉਹ ਚੰਗੀ ਗੱਲ ਵਾ, ਸਭ ਕੁਝ ਸਾਨੂੰ ਪਤਾ ਵੀ ਸਾਡੀ ਧੀ ਪੁੱਤ ਕੀ ਕਰਦਾ ਵਾ।
ਉਸ ਤਰ੍ਹਾਂ ਵੇਖ, ਜਿਹੜਾ ਉਹਦਾ ਵੱਡਾ ਭਰਾ ਵਾ ਮਨਜੋਤ ਦਾ, ਹਾਂ। ਕੀ ਉਹਦਾ ਨਾਮ ਆ, ਰਘਬੀਰ। ਉਹਦਾ ਸੁਭਾਅ ਵੀ ਮੈਨੂੰ ਚੰਗਾ ਲੱਗਾ।
ਨਹੀਂ, ਸਾਰੇ ਪਰਿਵਾਰ ਦਾ ਹੀ ਸੁਭਾਅ ਚੰਗਾ ਵਾ।
ਹਾਂ।
ਤੇ ਮੈਂ ਇਹ ਗੱਲ ਕਹਿਣ ਡਈ ਆ ਵੀ ਫੋਨ ਕਰੋ ਸੁੱਖ ਨੂੰ, ਤੇ ਜਾਂ ਫਿਰ ਮਨਪ੍ਰੀਤ ਆਉਂਦੀ ਆ ਕਾਲਜੋਂ, ਉਹਨੂੰ ਕਹਿੰਦੇ ਸੁੱਖ ਨੂੰ ਫੋਨ ਕਰ।
ਤੇ ਮੈਂ ਇਹੋ ਲੱਗਾ ਤੈਨੂੰ ਗੱਲ ਕਰਨ ਵੀ ਮਨਪ੍ਰੀਤ ਕੋਲ ਨੰਬਰ ਵਾ।
ਆਹੋ।
ਉਹ ਆਉਂਦੀ ਆ ਤੇ ਫਿਰ ਉਹਨੂੰ ਕਹਿੰਦੇ ਆ ਵੀ ਪੁੱਤ ਸਾਡੀ ਗੱਲ ਕਰਾ।
ਗੱਲ ਕਰਾ ਦੇ।
ਤੇ ਸੁੱਖ ਨੇ ਵੀ ਅਗਾੜੀ ਗੱਲ ਕਰਾ ਦੂਗੀ, ਜਾਂ ਆਪਣੀ ਮਾਂ ਨਾਲ ਕਰਾ ਦੂਗੀ, ਜਾਂ ਆਪਣੇ ਭਰਾਵਾਂ ਨਾਲ ਕਰਾ ਦੂਗੀ ਗੱਲ।
ਆਹੋ।
ਤੇ ਫਿਰ ਕਹਿ ਦਿੰਦੇ ਆ ਵੀ ਭੈਣ ਜੀ, ਜੇ ਤੇ ਤੁਹਾਨੂੰ ਚੰਗਾ ਲੱਗਦੇ ਆ ਅਸੀਂ, ਤੇ ਸਾਨੂੰ ਤੇ ਤੁਸੀਂ ਬਹੁਤ ਵਧੀਆ ਲੱਗੇ ਆ, ਵੀ ਮੁੰਡਾ ਵੀ ਸਾਡੇ ਮਨਪਸੰਦ ਵਾ, ਤੇ ਤੁਸੀਂ ਕਰਨਾ ਵਾ ਤੇ ਵੇਖ ਲਓ ਫਿਰ।
ਆਹੋ। ਆਹੋ।
ਵੀ ਤੁਸੀਂ ਲੱਭਦੇ ਫਿਰਦੇ ਆ ਤੇ ਅਸੀਂ ਵੀ ਲੱਭਣ ਡਏ ਆ।
ਤੇ ਜੇ ਉਹ ਕਹਿਣਗੇ ਕਰਨਾ ਵਾ, ਤੇ ਫੇਰ ਉਹਨਾਂ ਨੂੰ ਆਖੀਏ ਵੀ ਉਹ ਇੱਕ ਦਿਨ ਰੱਖ ਲਓ ਤੇ ਵੇਖ ਵਿਖਾਲਾ ਉਧਰ ਉਧਰ ਹੀ ਕਰਕੇ ਤੇ ਸਗਨ ਵਿਹਾਰ ਕਰਕੇ ਰੁਪਈਆ ਰੱਖ ਦਈਏ।
ਹਾਂ। ਉਹੀ ਆ ਨਾ ਵੀ ਹੁਣ ਅੱਗੇ ਰਿਵਾਜ ਹੁੰਦਾ ਸੀ ਵੀ ਨਹੀਂ ਕੁੜੀਆਂ ਕਾੜੀਆਂ ਵਿਖਾਲਦੇ ਮੁੰਡੇ ਨੂੰ, ਵੀ ਮਾਪਿਆਂ ਨੇ ਜੋ ਕਰ ਦੇਣਾ ਕਰ ਦੇਣਾ। ਪਰ ਹੁਣ ਰਿਵਾਜ ਇਹ ਆ ਵੀ ਕੁੜੀ ਮੁੰਡੇ ਨੂੰ ਵੇਖ ਲੇ ਤੇ ਮੁੰਡਾ ਕੁੜੀ ਨੂੰ ਵੇਖ ਲੇ, ਤੇ ਮਾਪਿਆਂ ਦੇ ਸਿਰ ਤੇ ਕੋਈ ਦੋਸ਼ ਨਹੀਂ ਆਊਗਾ ਵੀ ਤੁਸੀਂ ਲੱਭਾ ਸੀ, ਤੁਸੀਂ ਲੱਭੀ ਸੀ। ਏਦਾਂ ਕਰਦੇ ਆਪਾਂ।
ਇਹ ਗੱਲ ਠੀਕ ਵਾ।
ਤੇ ਆਉਂਦੀ ਆ ਤੇ ਫਿਰ ਆਪਾਂ ਕਰ ਦਿੰਦੇ ਆ ਗੱਲ।
ਕਰਦੇ ਆ ਗੱਲ, ਠੀਕ ਵਾ।
ਹੈਨਾ?
ਤੇ ਚੱਲ ਜਿਹੜਾ ਕੰਮ ਹੋ ਜੇ ਉਹ ਚੰਗਾ, ਤੇ ਨਾਲੇ ਜੇ ਹੋ ਜਾਊਗਾ ਰੁਪਈਆ ਰੱਖਿਆ ਜਾਊਗਾ, ਉਹਨਾਂ ਨੂੰ ਪਤਾ ਹੋਊ ਵੀ ਸਾਡਾ ਪੁੱਤ ਮੰਗਿਆ ਗਿਆ, ਸਾਨੂੰ ਪਤਾ ਹੋਊ ਸਾਡੀ ਧੀ ਮੰਗੀ ਗਈ ਆ, ਤੇ ਵਿਆਹ ਕਰਕੇ ਤੇ ਚਲੋ ਆਪਣੇ ਘਰ ਖੁਸ਼ ਤੇ ਅਸੀਂ ਆਪਣੇ ਘਰ ਖੁਸ਼।
ਨਾਲੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਂਦਾ ਵਾ, ਫਿਰ ਇਹ ਪਤਾ ਹੁੰਦਾ ਵਾ ਵੀ ਉਹਨਾਂ ਦਾ ਧੀ ਪੁੱਤ ਮੰਗਿਆ ਗਿਆ ਵਾ। ਨਹੀਂ ਤਾਂ ਰਿਸ਼ਤੇਦਾਰ ਪੁੱਛਦੇ ਹੁੰਦੇ, ਕੁੜੀ ਮੰਗਣੀ ਨਹੀਂ ਅਜੇ?
ਕਿੰਨੇ ਜਣੇ ਨੇ ਸਾਨੂੰ ਪੁੱਛਿਆ ਵਾ।
ਆਹੋ।
ਤੇ ਕੁੜੀ ਅਜੇ ਮੰਨਦੀ ਨਹੀਂ ਮਨਪ੍ਰੀਤ, ਨਹੀਂ ਅਜੇ ਨਹੀਂ ਮੈਂ ਕਰਾਉਣਾ, ਅਜੇ ਮੈਂ ਪੜ੍ਹਨਾ ਵਾ, ਪੜ੍ਹਨਾ ਵਾ। ਤੇ ਜਦੋਂ ਅੰਜਲ ਹੋਵੇ ਤੇ ਉਦੋਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ
ਚਲੋ, ਰਿਸ਼ਤਾ ਬਣ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਚੰਗੇ ਵੇਲੇ ਮੱਥਾ ਲਾਵੀਂ। ਇਹ ਆ ਵੀ ਸਾਨੂੰ ਚੰਗੇ ਟੱਕਰਨ। ਤੇ ਜਿੱਦਾਂ ਦਾ ਸੁਭਾਅ ਹੁਣ ਅਸੀਂ ਵੇਖਣ ਡਏ ਆ ਨਾ, ਏਦਾਂ ਦਾ ਸੁਭਾਅ ਉਹਨਾਂ ਦਾ ਮੁੜ ਕੇ ਵੀ ਹੋਵੇ।
ਮੁੜ ਕੇ ਵੀ ਹੋਵੇ।
ਤੇ ਨਾਲੇ ਦੋਵੇਂ ਸਹੇਲੀਆਂ ਸਹੇਲੀਆਂ, ਤੇ ਨਾਲੇ ਨਨਾਣ ਭਰਜਾਈ ਬਣ ਜਾਣਾ।
ਤੇ ਭਾਵੇਂ ਇੱਥੇ ਰਹਿਣ, ਭਾਵੇਂ ਉੱਥੇ ਰਹਿਣ, ਜਿੱਦਾਂ ਮਰਜ਼ੀ, ਕੋਈ ਨਿੰਦ ਵਿਚਾਰ ਨਹੀਂ ਆ। ਤੇ ਸਾਡਾ ਵੀ ਨਿੱਕਾ ਜਿਹਾ ਨਿਆਣਾ ਵਾ ਅਜੇ, ਹੌਲੀ ਹੌਲੀ ਜੀ ਲੱਗਣਾ ਵਾ। ਆਖਿਆ ਕਰਨਾ ਵੀ ਰਹੋ ਆਣ ਕੇ, ਪਹਿਲੋਂ ਗੱਲ ਕਰ ਲੈਣੀ, ਸੁਣੋ ਮੇਰੀ ਗੱਲ ਸੱਚ, ਪਹਿਲੋਂ ਗੱਲ ਕਰ ਲੈਣੀ ਵੀ ਮਨਪ੍ਰੀਤ ਨੂੰ ਅਸੀਂ ਰੱਖਿਆ ਕਰਨਾ ਜ਼ਿਆਦੇ ਦਿਨ।
ਤੇ ਕੋਈ ਨਹੀਂ, ਆ ਕਿੰਨਾ ਕੁ 13-14 ਕਿਲੋਮੀਟਰ ਵਾ, ਆ ਜਾਇਆ ਕਰਾਂਗੇ, ਲੈ ਆਇਆ ਕਰਾਂਗੇ, ਕਿਹੜੀ ਦੂਰ ਵਾ, ਹਨਾ?
ਉਹ ਤੇ ਗੱਲ ਠੀਕ ਵਾ।
ਹਾਂ, ਬਾਕੀ ਇੱਕ ਗੱਲ ਹੋਰ ਵਾ, ਅਸੀਂ ਕੁੜੀ ਤੋਰ ਕੇ ਨਾ ਤੇ ਗੁਰਜੋਤ ਸਾਡਾ ਥੋੜਾ ਜਿਹਾ ਵੱਡਾ ਹੋ ਗਿਆ ਤੇ ਛੇਤੀ ਵਿਆਹ ਲੈਣਾ ਵਾ।
ਵਿਆਹ ਲੈਣਾ ਵਾ ਕਿ
ਸਾਡਾ ਵੀ ਕਿਹੜਾ ਜੀ ਲੱਗਣਾ, ਧੀ ਤੋਰ ਕੇ ਕਿਤੇ ਜੀ ਲੱਗਦੇ ਆ?
ਨਹੀਂ ਲੱਗਦਾ, ਨਹੀਂ ਲੱਗਦਾ ਜੀ। ਤੇ ਨਿਆਣੇ ਸਾਡੇ ਦਾ ਵੀ ਨਹੀਂ ਲੱਗਣਾ।
ਹਾਂ।
ਤੇ ਉਹਨਾਂ ਦੇ ਘਰ ਰੌਣਕ ਵੱਧ ਜਾਣੀ, ਉਹਨਾਂ ਦਾ ਜੀ ਵੱਧ ਜਾਣਾ।
ਏਦਾਂ ਏਦਾਂ ਹੀ ਆ। ਹਾਂ। ਚਲੋ, ਮਾਲਕ ਕਿਰਪਾ ਕਰੇ, ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਕਰੀਏ ਵੀ ਮਾਲਕਾ ਸੁੱਖ ਰੱਖੀਂ।
ਤੇ ਰੁਪਈਆ ਰੱਖ ਕੇ ਤੇ ਸਾਰੇ ਕੰਮ ਹੋ ਜਾਣੇ ਆ ਤੇ ਫੇਰ ਅਸੀਂ ਆਪਣੀ ਤਿਆਰੀ ਕਰਨ ਡਹਿ ਪੈਣਾ।
ਮੈਨੂੰ ਤਾਂ ਐਂ ਲੱਗਦਾ ਜਿਸ ਤਰ੍ਹਾਂ ਹੁਣੇ ਤੂੰ ਰੱਖ ਆਉਣਾ।
ਮੈਨੂੰ ਤਾਂ ਲੱਗਦਾ ਤੁਸੀਂ ਮਾਰ ਤਿਆਰ ਹੋਏ ਆ ਜਿੱਦਾਂ ਕਿਸੇ ਪਾਸੇ ਜਾਣਾ।
ਨਹੀਂ ਨਹੀਂ, ਜਾਣਾ ਤੇ ਮੈਂ ਉੱਥੇ ਸ਼ਹਿਰ ਤੋਂ ਹੀ ਆੜ੍ਹਤੀ ਵਾਲੀ।
ਅੱਛਾ।
ਤੇ ਉਹ ਫੋਨ ਲੱਗਣ ਨਹੀਂ ਡਿਆ।
ਚੱਲ ਫੇਰ ਹੋ ਆਓ।
ਹਾਂ, ਮੈਂ ਹੋ ਆਉਣਾ ਵਾ।
ਚੰਗਾ।
ਹਾਂ, ਕੋਈ ਨਹੀਂ, ਆਉਂਦੀ ਆ ਤੇ ਕਰ ਲੈਂਦੇ ਗੱਲ।
ਠੀਕ, ਠੀਕ ਆ।
ਚੰਗਾ।
ਦਿਲ ਜਿਹਾ ਨਹੀਂ ਲੱਗਣ ਡਿਆ ਮੇਰਾ, ਲਾਵਾਂ ਇਹਨੂੰ ਫੋਨ ਸੁੱਖ ਨੂੰ? ਪਤਾ ਨਹੀਂ ਕੀ ਹਿਸਾਬ ਕਿਤਾਬ ਈ, ਉਹ 2 ਦਿਨ ਹੋ ਗਏ ਆ, ਮੈਨੂੰ ਫੋਨ ਨਹੀਂ ਲਾਇਆ। ਜਾਂ ਬੰਦਾ ਮੈਸੇਜ ਮੂਸੇਜ ਹੀ ਕਰਕੇ ਦੱਸ ਦੇ ਵੀ ਆਹ ਗੱਲ ਹੋਈ ਆ, ਤੇ ਨਾ ਹੀ ਇਹਨੂੰ ਮੈਂ ਮੈਸੇਜ ਕਰਨ ਡਿਆ ਵਾਂ ਡਰਦਾ ਵੀ ਆਨਲਾਈਨ ਹੀ ਨਹੀਂ ਹੋਈ, 2 ਦਿਨ ਹੋਏ ਆ। ਪਤਾ ਨਹੀਂ ਹੈ ਕੀ ਹਿਸਾਬ ਕਿਤਾਬ ਹੋਊਗਾ ਯਾਰ। ਕੱਲ੍ਹ ਹੀ ਫੋਨ ਲਾਇਆ ਤੇ ਇਹਦੇ ਭਰਾ ਨੇ ਚੁੱਕ ਲਿਆ ਵਾ। ਬਾਅਦ ਚ ਕੁਛ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕੋਈ ਖਲਾਰਾ ਖਲੂਰਾ ਨਾ ਪੈ ਗਿਆ ਹੋਵੇ ਜ਼ਿਆਦਾ ਹੀ, ਜਿਹੜਾ ਆਨਲਾਈਨ ਹੀ ਨਹੀਂ ਹੋਣ ਡਈ ਇਹ ਨਾਲ, ਤੇ ਨਾ ਕੋਈ ਫੋਨ ਫਾਨ ਦਾ ਕੋਈ ਜਵਾਬ। ਕੀ ਆ ਯਾਰ, ਮੇਰੀ ਤੇ ਮੱਤ ਮਾਰੀ ਗਈ ਇਹਦੀ ਟੈਨਸ਼ਨ ਦੇ ਨਾਲ। ਦੱਸੂਗੀ ਕੁਛ? ਕੀ ਕਰਾਂ, ਫੋਨ ਕਰਾਂ ਨਹੀਂ ਤੇ? ਸੋਚਦਾ ਵਾਂ ਯਾਰ, ਇੱਕੋ ਥਾਂ ਬਹਿ ਕੇ ਵੀ ਨਾ ਬੰਦੇ ਦਾ ਦਿਮਾਗ ਘੁੰਮਦਾ ਰਹਿੰਦਾ, ਫਿਰ ਤੁਰ ਕੇ ਸੋਚਦਾ ਵਾਂ। ਮੰਮੀ ਪਤਾ ਨਹੀਂ ਕਿੱਧਰ ਨੂੰ ਚਲ ਗਈ ਉਹ, ਵੀ ਬੰਦਾ ਚਾਹ ਬਣਾ ਦਿੰਦਾ, ਕਿੰਨੇ ਵਾਰੀ ਕਹਿ ਤਾ ਮੰਮੀ ਨੂੰ, ਇਹ ਵੀ ਨਹੀਂ ਸੁਣਦੀ। ਮੰਮੀ ਵੀ ਆਪਣੀਆਂ ਮਨ ਆਈਆਂ ਬਸ। ਲਾਵਾਂ ਸੁੱਖ ਨੂੰ ਫੋਨ, ਮੇਰਾ ਤੇ ਮਨ ਨਹੀਂ ਲੱਗਣ ਡਿਆ। ਕੀ ਕਰਾਂ, ਇੱਕ ਦਿਲ ਨਹੀਂ ਮੰਨਦਾ ਵੀ ਫੇਰ ਨਾ ਕੋਈ ਪੰਗਾ ਪੈ ਜੇ, ਪਰ ਲਾਇਆਂ ਹੀ ਹੱਲ ਹੋਣਾ ਵਾ। ਕੋਈ ਪਤਾ ਵੀ ਤੇ ਫੇਰ ਹੀ ਲੱਗੂਗਾ ਜੇ ਫੋਨ ਲੱਗੂਗਾ ਤੇ। ਲਾ ਦੇਣਾ, ਕੁਛ ਨਹੀਂ ਹੁੰਦਾ।
ਇਹ ਦੇਖੋ ਨੰਬਰ, ਇਹ ਮੈਂ ਕਰਦਾ ਅੱਜ ਇਹਦੇ ਨਾਲ। ਹੈਲੋ।
ਹੈਲੋ।
ਲੈ ਫੇਰ ਕੱਟਤਾ ਈ।
ਲੱਤ ਪੈ ਗਿਆ ਈ ਉਹ ਪੰਗਾ। ਚੁੱਕ ਲਿਆ ਫੇਰ ਇਹਦੇ ਭਰਾ ਨੇ। ਬੰਦਾ ਯਾਰ ਦੱਸ ਹੀ ਦਿੰਦਾ ਕਿਸੇ ਨਾ ਕਿਸੇ ਹਿਸਾਬ ਨਾਲ, ਨਾ ਲਾਵੇ ਨਹੀਂ ਤੇ ਫੋਨ।
ਮੈਂ ਲਾਉਂਦਾ ਫੋਨ।
ਲੱਲਾ, ਫੋਨ ਆਉਣਾ ਸ਼ੁਰੂ ਹੋ ਗਿਆ ਈ ਓ। ਚੁੱਕਾਂ ਫੋਨ? ਜੇ ਮੈਂ ਨਾ ਚੁੱਕਿਆ ਤੇ ਸ਼ੱਕ ਸਿੱਧਾ ਇਹਦੇ ਤੇ ਪੈਣਾ ਵਾ। ਚੁੱਕ ਕੇ ਹੋਰ ਕੋਈ ਲਾਰਾ ਲੂਰਾ ਲਾ ਦੇਣਾ, ਝੂਠ ਬੋਲ ਦੇਣਾ।
ਇਹ ਚੁੱਕਣ ਨਹੀਂ ਡਿਆ ਫੋਨ।
ਕਦੀ ਕੱਟ ਦਿੰਦਾ, ਕਦੀ ਚੁੱਕਦਾ ਨਹੀਂ ਆ। ਇੱਕ ਵਾਰ ਚੁੱਕੇ ਸਹੀ, ਫਿਰ ਕਰਦਾ ਮੈਂ ਧੀ ਭੈਣ ਦੀ ਇੱਕ। ਤਿੰਨ ਚਾਰ ਵਾਰੀ ਫੋਨ ਲਾਤਾ, ਚੁੱਕਣ ਨਹੀਂ ਡਿਆ। ਫੇਰ ਲਾਉਣਾ ਇੱਕ ਵਾਰ। ਹੈਲੋ। ਹੈਲੋ। ਹਾਲ ਤੇ ਮੇਰੇ ਠੀਕ ਆ, ਤੂੰ ਕੌਣ ਬੋਲਦਾ ਵਾ? ਬੈਂਕ ਚੋਂ ਬੋਲਦਾ ਵਾ? ਤੇਰਾ ਕਰਦਾ ਮੈਂ ਤੇਰਾ ਬੀਮਾ, ਤੇਰਾ ਬੀਮੇ ਚ ਇਲਾਜ ਵੀ ਨਹੀਂ ਹੋਣਾ ਮੁੜ ਕੇ। ਕੌਣ ਬੋਲਦਾ ਤੂੰ? ਫੇਰ ਕੱਟਤਾ ਈ।
ਇਹਦਾ ਭਰਾ ਕਿੰਨਾ ਗਰਮ ਆ। ਕਿਹਾ ਤੇ ਮੈਂ ਬੀਮੇ ਵੱਲੋਂ ਆ ਤੇ ਅੱਗਿਓਂ ਕਹਿੰਦਾ ਤੂੰ ਨਾ ਬੀਮਾ ਕਰਾ ਲਈਂ। ਸੁੱਖ ਦੁਆਲੇ ਕਿੱਦਾਂ ਹੁੰਦਾ ਹੋਊਗਾ, ਕੀ ਹਿਸਾਬ ਕਿਤਾਬ ਬਣ ਡਿਆ ਹੋਊਗਾ ਘਰ ਇਹਨਾਂ ਦੇ, ਜੇ ਕਿਤੇ ਕੋਈ ਪੁਆੜਾ ਪਿਆ ਹੋਇਆ ਤੇ। ਪੁਆੜਾ ਨਾ ਪੈਣ ਵਾਲਾ ਤੇ ਕੋਈ ਮਤਲਬ ਹੀ ਨਹੀਂ ਆ। ਪਿਆ ਹੀ ਆ ਤਾਂ ਹੀ ਇਹਨੇ ਫੋਨ ਫੜਿਆ ਵਾ ਇਹਦਾ। ਕੀ ਕਰਾਂ ਯਾਰ, ਕਿੱਧਰੋਂ ਦਿਮਾਗ ਲਿਆਵਾਂ ਇਦਾਂ ਦਾ ਵੀ ਜਿਹੜਾ ਪਤਾ ਲੱਗੇ ਸਾਰਾ ਕੁਝ।
ਇਹਦਾ ਨੰਬਰ ਕਢਾਉਣਾ ਹੀ ਪੈਣਾ ਵਾ, ਇੱਦਾਂ ਨਹੀਂ ਸੂਤਰ ਆਉਣਾ। ਹੈਗਾ ਮੇਰਾ ਯਾਰ ਵਰੁਣ, ਦਿੰਦਾ ਨੰਬਰ ਉਹਨੂੰ, ਫਿਰ ਕਢਾ ਕੇ ਨਾ ਇਹਦਾ ਕਰਦਾ ਇਲਾਜ। ਇੱਦਾਂ ਨਹੀਂ ਸੂਤਰ ਆਉਣਾ ਇਹਨੇ। ਫਿਰ ਕਰਾਉਣਾ ਇਹਦੇ ਬੀਮੇ ਮੈਂ। ਆਪਣੇ ਫੋਨ ਤੋਂ ਲਾਉਣਾ ਮੈਂ, ਫਿਰ ਕਰਦਾ ਮੈਂ ਇਲਾਜ ਚੰਗਾ ਇਹਦਾ।